ਕਿਸਾਨ ਵੀਰੋ, ਮੈਂ ਮਲਕੀਤ ਸਿੰਘ, ਪਿੰਡ ਬਾਧਾ, ਜ਼ਿਲ੍ਹਾ ਫਾਜ਼ਿਲਕਾ ਤੋਂ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਮੇਰਾ ਆਹ ਦੂਸਰਾ ਖੇਤ ਹੈ ਜਿੱਥੇ ਮੇਰੀ ਪੂਸਾ ਬਾਸਮਤੀ 1718 ਜਿਹੜੀ ਸੀਗੀ। ਸਾਡੇ ਕਿਸਾਨ ਵੀਰਾਂ ਦੇ ਜ਼ਿਆਦਾਤਰ ਇਹੀ ਕਹਿਣਾ ਹੁੰਦਾ ਵੀ ਬਾਸਮਤੀ ਦੀ ਤਾਂ ਪਰਾਲ ਬਹੁਤ ਜ਼ਿਆਦਾ ਹੁੰਦਾ ਹੈ ਜੀ, ਜਾਂ ਮੁੱਛਲ ਵਰਾਇਟੀ ਹੈ 1401 ਦਾ ਪਰਾਲ ਬਹੁਤ ਜ਼ਿਆਦਾ ਹੁੰਦਾ, ਇਹਦੇ ਵਿੱਚ ਅਸੀਂ ਮਲਚਿੰਗ ਤਕਨੀਕ ਨਾਲ ਨਹੀਂ ਬੀਜ ਸਕਦੇ। ਪਰ ਮੈਂ ਉੱਥੇ ਇਹ ਗੱਲ ਨੂੰ ਜਿਹੜਾ ਉਹ ਤੁਹਾਨੂੰ ਇਹ ਦਿਖਾਉਣਾ ਚਾਹੁੰਦਾ, ਮੈਂ ਹਰ ਸਾਲ ਹੀ ਇੱਥੇ ਮਲਚਿੰਗ ਤਕਨੀਕ ਦੇ ਨਾਲ ਜਿਹੜੀ ਹੈ ਇਹ ਆਪਦੀ ਇਹ ਕਣਕ ਬੀਜਦਾ ਔਰ ਜਿਹੜੀ ਕਿ ਮੇਰੀ ਜ਼ਮੀਨ ਜਿਹੜੀ ਇਹ MR enclave ਜਿਹੜੀ ਹੈਗੀ ਉਹਦੇ ਇਹ ਨੇੜੇ ਪੈਂਦੀ ਹੈ। ਤਾਂ ਤੁਸੀਂ ਇਹ ਦੇਖੋ ਵੀ ਇਹਦੇ ਵਿੱਚ ਜਿਹੜੀ ਹੈ ਆਮ ਜਿਹੜੀ ਕੰਬਾਈਨ ਹੈ, ਸਿੰਪਲ ਕੰਬਾਈਨ ਦੇ ਨਾਲ, ਬਿਨਾਂ SMS ਲੱਗੀ ਹੋਈ ਕੰਬਾਈਨ ਦੇ ਨਾਲ ਇਹ ਜਿਹੜੀ ਇਹ ਬਾਸਮਤੀ ਕਟਾਈ ਗਈ ਸੀ ਔਰ ਇਹਦਾ ਪਰਾਲ ਜਿਹੜਾ ਬਾਅਦ ਵਿੱਚ ਮੈਂ ਰੀਪਰ ਮਰਵਾ ਕੇ ਉਹ ਉੱਪਰੋਂ ਉੱਪਰੋਂ ਲਾਈਨਾਂ ਖਿਲਰਵਾ ਦਿੱਤੀਆਂ ਨੇ। ਆਹ ਦੇਖੋ ਪਰਾਲ ਹੈ ਔਰ ਆਹ ਕੁਛ ਪੂਸਾ ਬਾਸਮਤੀ ਜਿਹੜੀ ਮੈਂ ਬੀਜ ਲਈ ਛੱਡੀ ਹੈ, ਉਹ ਸਾਈਡਾਂ 'ਤੇ ਖੜ੍ਹੀ ਹੈ। ਔਰ ਇਹਦੇ ਵਿੱਚ ਵੀ ਮੈਂ ਜਿਹੜੀ ਹੈ ਮਲਚਿੰਗ ਤਕਨੀਕ ਦੇ ਨਾਲ ਜਿਹੜੀ ਹੈ ਉਹ ਕਣਕ ਬੀਜਣੀ ਹੈ। ਪਰ ਕਣਕ ਬੀਜਣ ਤੋਂ ਪਹਿਲਾਂ ਜਿਹੜਾ, ਕਿਉਂਕਿ ਇਹ ਮੇਰਾ ਜਿਹੜਾ ਵਾਹਣ ਹੈ ਬਹੁਤ ਚੀਕਣੀ ਮਿੱਟੀ ਹੈ ਔਰ ਇਸ ਵਾਹਣ ਦੇ ਵਿੱਚ ਮੈਂ ਕੀ ਕਰ ਰਿਹਾ, ਜਿਹੜਾ ਚਿਚਲਰ ਹੈ ਉਹਦੇ ਵਿੱਚ ਇਹਦੇ ਵਿੱਚ ਵਿਰਲੇ ਵਿਰਲੇ ਜਿਹੜੇ ਗੇੜੇ ਲਾ ਰਿਹਾ ਤਾਂ ਜੋ ਜ਼ਮੀਨ ਦੀ ਜਿਹੜੀ ਕੰਪੈਕਟਿਵ ਲੇਅਰ ਹੈ ਜਾਂ ਹਾਰਡ ਪੈਨਲ ਹੈ ਉਹ ਟੁੱਟ ਸਕੇ ਔਰ ਪਾਣੀ ਲਾਉਣ ਤੋਂ ਬਾਅਦ ਜਿਹੜਾ ਜ਼ਮੀਨ ਦੇ ਵਿੱਚ ਜਲਦੀ ਤੋਂ ਜਲਦੀ ਪਾਣੀ ਜੀਰ ਸਕੇ, ਜੋ ਕਿ ਮਲਚਿੰਗ ਤਕਨੀਕ ਦੀ ਜਿਹੜੀ ਸਫਲਤਾ ਦੇ ਵਿੱਚ ਬਹੁਤ ਸਹਾਇਕ ਸਿੱਧ ਹੋਵੇਗਾ। ਆਹ ਦਿਖਾਉਣਾ ਤੁਹਾਨੂੰ ਮੈਂ ਜੀ, ਕਿਉਂਕਿ ਉਹ ਪਿੱਛੇ ਜੋ ਮੈਂ ਤੁਹਾਨੂੰ ਪਹਿਲਾਂ ਵੀਡੀਓ ਦਿਖਾਈ ਸੀ ਉਹ ਮੇਰਾ ਦੂਸਰਾ ਖੇਤ ਸੀ, ਉਹ ਦਰਮਿਆਨੀ ਮਿੱਟੀ ਸੀ, ਇਹ ਚੀਕਣੀ ਮਿੱਟੀ ਵਾਲਾ ਖੇਤ ਹੈ। ਆਹ ਹੈ ਜੀ ਉਹ ਸਬ ਸੋਇਲਰ ਜਿਹੜਾ ਖੇਤ ਵਿੱਚ ਚਲਾਉਣਾ। ਦੇਖੋ ਜੀ, ਇੱਥੇ ਆ ਮਾਰਿਆ ਹੋਇਆ ਇਸ ਤਰ੍ਹਾਂ। ਕਰਨੈਲ। ਮੈਂ ਵੀਡੀਓ ਦੇ ਵਿੱਚ ਤੁਹਾਨੂੰ ਇਹਦੇ ਕਿਸ ਤਰ੍ਹਾਂ ਇਹ ਪ੍ਰੋਸੈਸ ਕਰਦਾ ਉਹ ਦਿਖਾਊਂਗਾ। ਔਰ ਇਸੇ ਤਰੀਕੇ ਨਾਲ ਕਿਸਾਨ ਵੀਰਾਂ ਨੇ ਕਿੱਲੇ ਦੇ ਵਿੱਚ ਜਿਹੜਾ ਤਿੰਨ ਤੋਂ ਚਾਰ ਗੇੜੇ ਲਾ ਕੇ ਸਿੱਧੇ ਇੱਕ ਟੇਢਾ ਗੇੜਾ ਲਾ ਦੇਣਾ। ਅੱਜ ਮੈਂ ਚਲਾਵਾਂਗਾ ਨਾ ਤੇ ਪਿੱਛੋਂ ਇੱਥੋਂ ਫੜ ਕੇ ਤੇ ਇੱਥੋਂ ਪਿੱਛੋਂ ਪਿਛਲੇ ਪਾਸੋਂ ਬਣਾਉਣੀ ਲੱਗਦੇ।